ਸਹੀ ਸਾਰਾ ਸਾਰਾ ਕੰਮ ਹੋ ਰਿਹਾ, ਕਿਉਂਕਿ ਸਰਕਾਰਾਂ ਕਾਫੀ ਕਹਿ ਲਓ ਕਿ ਦਬਾਅ ਪਾ ਰਹੀਆਂ ਸੀ ਹਨਾ ਸੰਗਤਾਂ ਵਿੱਚ, ਪਰ ਸੰਗਤਾਂ ਦਾ ਇੱਕੋ ਮੈਸੇਜ ਮੈਨੂੰ ਉੱਥੇ ਮਿਲਿਆ, ਦੋ ਤਿੰਨ ਵੀਰ ਭਰਾ ਵੀ ਮਿਲੇ, ਭੈਣਾਂ ਵੀ ਮਿਲੀਆਂ, ਉਹ ਕਹਿੰਦੇ ਝੰਡੇ ਨਾ ਵੇਖੋ ਬੂਥਾਂ ਉੱਤੇ, ਬੈਠੇ ਬੈਠੇ ਰਹਿਣ ਦਿਓ, ਵੋਟ ਪੰਥ ਨੂੰ ਹੀ ਪੈਣੀ, ਵੋਟ ਬਾਲਟੀ ਨੂੰ ਹੀ ਪੈਣੀ ਹੈ, ਤੇ ਉਹ ਵਾਕਈ ਪਾਉਂਦੇ ਵੀ ਪਏ ਅੰਦਰ।
ਬਾਲਟੀ ਭਰ ਭਰ ਵੋਟਾਂ ਪੈ ਰਹੀਆਂ ਫਿਰ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿੰਨਾ ਸੋਚਿਆ ਨਾ ਉਸ ਤੋਂ ਕਈ ਗੁਣਾ ਉੱਪਰ ਜਾ ਰਹੀ ਹੈ। ਇਹ ਤੇ ਕਹਿ ਲਓ ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਹੈ, ਹੱਦੋਂ ਵੱਧ ਪਿਆਰ ਵਿਖਾ ਰਹੇ ਨੇ।
ਕਿੰਨਾ ਕੋ ਕੌਨਫੀਡੈਂਸ ਬੂਸਟ ਹੋਇਆ? ਮੈਂ ਦੇਖ ਰਿਹਾ ਕੌਨਫੀਡੈਂਸ ਕਾਫੀ ਬੂਸਟ ਲੱਗਦਾ ਤੁਹਾਨੂੰ। ਜਦੋਂ ਮੈਂ ਪਹਿਲੇ ਦਿਨਾਂ 'ਚ ਮਿਲਿਆ ਸੀ, ਅੱਜ ਜਦੋਂ ਮਿਲਿਆ, ਪੂਰੇ ਲੀਡਰ ਵੀ ਨਜ਼ਰ ਆ ਰਹੇ ਹੋਣਾ ਅੱਜ ਤਾਂ ਹੈ।
ਇਹ ਤੁਹਾਡੇ ਵੀਰ ਭਰਾਵਾਂ ਕਰਕੇ ਸਾਰਾ ਜੀ, ਜਿਹੜਾ ਤੁਹਾਡਾ ਵੀ ਇਹ 'ਚ ਬਹੁਤ ਵੱਡਾ ਯੋਗਦਾਨ ਹੈ, ਮੀਡੀਆ ਦਾ ਵੀ। ਮੈਂ ਇੱਥੇ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਕਿ ਤੁਸੀਂ ਸੱਚ ਦੀ ਆਵਾਜ਼ ਵਿਖਾਉਂਦੇ ਪਏ ਸਾਰੇ ਪਾਸੇ। ਕਿਉਂਕਿ ਦੇਖੋ ਹੁਣ ਮੈਂ ਕੱਲ੍ਹ ਵੀ ਯੂਨੀਵਰਸਿਟੀ ਗਿਆ ਸੀ ਉੱਥੇ ਚੰਡੀਗੜ੍ਹ, ਤੇ ਉਹ ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਮੀਡੀਆ ਨੇ, ਤੁਸੀਂ ਇੱਥੇ ਹੀ ਕਰਦੇ ਹੋ, ਤੁਹਾਡੀ ਤੇ ਚੋਣ ਕੰਪੇਨ ਚੱਲਦੀ ਵੀ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਆਇਆ ਕਿੰਨਾ ਵਾਸਤੇ ਹੈ, ਇਹੋ ਨੌਜਵਾਨਾਂ ਵਾਸਤੇ ਆਇਆ ਮੈਂ, ਤੇ ਜੇ ਮੈਂ ਨੌਜਵਾਨਾਂ ਕਰਕੇ ਨਾ ਖੜਾ ਹੋਵਾਂਗਾ ਤੇ ਕਿਹਦੇ ਵਾਸਤੇ? ਕਿਉਂਕਿ ਵੇਖੋ ਯੂਨੀਵਰਸਿਟੀ ਵਿੱਚ ਸੈਨੇਟ ਭੰਗ ਹੁੰਦਾ ਪਿਆ ਕਿਤੇ ਨਾ ਕਿਤੇ। ਉਹ ਪੰਜਾਬ ਦੀਆਂ ਕਹਿ ਲਓ ਕਿ ਯੂਨੀਵਰਸਿਟੀ ਵਿੱਚ ਜਿਹੜਾ ਪ੍ਰਧਾਨ ਬਣਿਆ ਜਸਮੀਤ ਹੈ ਨਾ, ਉਹਦੀ ਮੁੰਡੇ ਦੀ ਕਿਤੇ ਨਾ ਕਿਤੇ ਪੱਗ ਚੁੱਭਦੀ ਪਈ ਹੈ। ਪਹਿਲਾਂ ਸਾਡੇ ਪਾਣੀ ਖੋਹ ਕੇ ਲੈ ਗਏ, ਫਿਰ ਸਾਡਾ ਚੰਡੀਗੜ੍ਹ ਖੋਹਣ ਤੇ ਆ ਗਏ ਨੇ, ਹੁਣ ਸਾਡਾ ਪਾਣੀ ਇਹ ਕਹਿ ਲਓ ਕਿ ਯੂਨੀਵਰਸਿਟੀ ਖੋਹਣ ਤੇ ਆ ਗਏ ਨੇ। ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰਾਂ ਸਾਡੇ ਨਾਲ, ਪੰਜਾਬ ਨਾਲ ਧੱਕਾ ਬਹੁਤ ਜ਼ਿਆਦਾ ਕਰਦੀਆਂ ਪਈਆਂ।
ਅ, ਅੱਜ ਦਾ ਜੇ ਮੈਂ ਜ਼ਿਕਰ ਕਰਾਂ ਤਾਂ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਜਿੱਥੇ ਜਿੱਥੇ ਵੀ ਜਾ ਰਹੇ ਹੋ ਤੁਸੀਂ?
ਨਹੀਂ ਨਹੀਂ, ਹਾਂ, ਇਹ ਬਿਲਕੁਲ ਠੀਕ ਕਹਿ ਰਿਹਾ। ਇਹ ਤੇ ਮੈਂ ਚੋਣ ਕਮਿਸ਼ਨ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ। ਕੋਈ ਕਿਸੇ ਤੇ ਮੈਨੂੰ ਜਾ ਕੇ ਇਹ ਨਹੀਂ ਸੁਣਨ ਚ ਆਇਆ ਕਿ ਇੱਥੇ ਲੜਾਈ ਝਗੜਾ ਹੋਇਆ ਜਾਂ ਕੁਛ ਕੁਛ ਵੀ ਨਹੀਂ, ਬਿਲਕੁਲ ਸ਼ਾਂਤਮਈ ਢੰਗ ਨਾਲ ਜੀ, ਬਿਲਕੁਲ।
ਜੇਕਰ ਹੁਣ ਸੋਚਿਆ ਕੁਝ, ਜੇ ਅੱਜ ਲੋਕ ਚੁਣ ਲੈਂਦੇ ਨੇ ਐਮਐਲਏ ਤੁਹਾਨੂੰ ਆਪਣਾ, ਤਾਂ ਫਿਰ ਕੀ ਕਰਨਾ ਪਹਿਲ ਦੇ ਆਧਾਰ ਤੇ ਕੰਮ?
ਦੇਖੋ, ਉਸ ਪਹਿਲ ਦੇ ਆਧਾਰ ਤੇ ਪਹਿਲਾਂ ਨਸ਼ਾ ਹੀ ਖਤਮ ਕਰਨਾ, ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਜੇ ਸਾਡੀ ਨੌਜਵਾਨ ਪੀੜ੍ਹੀ ਬਚ ਗਈ ਨਾ ਤਾਂ ਸਮਝੋ ਅਸੀਂ ਪੰਜਾਬ ਜਿੱਤ ਲਿਆ, ਤੇ ਪੰਜਾਬ ਦੀ ਨੌਜਵਾਨੀ ਨਹੀਂ ਬਚੇਗੀ ਤੇ ਅਸੀਂ ਅੱਗੇ ਕਿੱਥੇ ਜਾਵਾਂਗੇ, ਕਿ ਕਿਸੇ ਜੋਗੇ ਨਹੀਂ ਰਹਿਣੇ।
ਹੁਣ ਤੁਸੀਂ ਬੜਾ ਬੇਬਾਕ ਹੋ ਕੇ ਤੇ ਸਾਫ਼-ਸਾਫ਼ ਬੋਲਦੇ ਪਏ, ਤਾਂ ਸਾਫ਼-ਸਾਫ਼ ਸਵਾਲ ਮੈਂ ਤੁਹਾਨੂੰ ਕਰਨਾ, ਤੁਸੀਂ ਸਾਫ਼-ਸਾਫ਼ ਜਵਾਬ ਦੇਣਾ, ਲੀਡਰਾਂ ਵਾਲਾ ਜਵਾਬ ਨਹੀਂ ਦੇਣਾ। ਬੂਥ ਬੂਥ ਜਾ ਰਹੇ ਹੋ, ਮੁਕਾਬਲਾ ਕਿਹਦੇ ਨਾਲ ਨਜ਼ਰ ਆ ਰਿਹਾ ਆਪਣਾ?
ਇਹਦੇ ਵਿੱਚ ਤੁਸੀਂ ਨਾ, ਇਹ ਤੇ ਤੁਸੀਂ ਗਲਤ ਕਰਦੇ ਬੇਟਾ ਹੈ ਤੁਸੀਂ ਸਾਰਾ।
ਇਹ ਨਹੀਂ, ਹੁਣ ਤਾਂ ਘੰਟੇ ਕੁਛ ਰਹਿ ਗਏ ਨੇ, ਫਿਰ ਕੀ ਹੈ, ਦੱਸ ਦਿਓ।
ਚਲੋ ਫਿਰ ਸੁਣ ਹੀ ਲਓ, ਫਿਰ ਮੈਂ ਤੁਹਾਨੂੰ ਦੱਸ ਹੀ ਦੇਣਾ, ਖੋਲ੍ਹ ਕੇ ਦੱਸਾਂਗਾ। ਪਹਿਲੇ ਨੰਬਰ ਤੇ ਮੈਂ ਜਾ ਰਿਹਾ ਜੇ, ਦੂਜੇ ਨੰਬਰ ਤੇ ਜੋ ਮੈਨੂੰ ਸੁਣਨ ਚ ਆ ਰਿਹਾ ਉਹ ਝਾੜੂ ਜਾਂ Akali Dal, ਦੋਵਾਂ ਚ ਇੱਕ ਹੈਗੇ, ਠੀਕ ਹੈ। ਉਸ ਤੋਂ ਬਾਅਦ ਬਾਕੀ ਸਾਰੇ ਥੱਲੇ ਥੱਲੇ ਹੈਗੇ ਜੀ।
ਪਹਿਲੇ ਤੁਸੀਂ।
ਪਹਿਲੇ ਮੈਂ ਜੀ, ਇਹ ਤੁਸੀਂ ਵੇਖ ਹੀ ਲਓ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ, ਔਰ ਜਿਸ ਤਰ੍ਹਾਂ ਦੀ ਹੋਪ ਤੁਸੀਂ ਰੱਖੀ ਹੈ, ਆਲ ਦਾ ਬੈਸਟ ਤੁਹਾਨੂੰ। ਤਾਂ।